ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਔਰ ਨਿਵਾਜੀ ਸਤ ਸੰਗਤ ਜੀਓ, ਆਓ ਰਸਨਾ ਨੂੰ ਪਵਿੱਤਰ ਕਰੀਏ, ਫਤਿਹ ਗਜਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀਓ, ਜਿਸ ਵੀ ਇਨਸਾਨ ਦੇ ਉੱਪਰ ਗੁਰੂ ਸਾਹਿਬਾਨ ਪ੍ਰਸੰਨ ਹੋਣ, ਜਿਨ੍ਹਾਂ ਦੇ ਉੱਪਰ ਗੁਰੂ ਸਾਹਿਬ ਦੀ ਬੜੀ ਖੁਸ਼ੀ ਹੋਵੇ, ਗੁਰੂ ਸਾਹਿਬ ਜੀ ਉਹਨੂੰ ਬਾਣੀ ਦੇ ਨਾਲ ਜੋੜਦੇ ਨੇ, ਉਹਨੂੰ ਆਪਣੇ ਚਰਨਾਂ ਕਮਲਾਂ ਦਾ ਪ੍ਰੇਮ ਬਖਸ਼ਦੇ ਨੇ ਤੇ ਅੰਮ੍ਰਿਤ ਵੇਲਾ ਉਹਦੇ ਝੋਲੀ 'ਚ ਪਾਉਂਦੇ ਨੇ, ਜਿਹਦੇ ਤੇ ਗੁਰੂ ਸਾਹਿਬ ਬੜੇ ਪ੍ਰਸੰਨ ਹੋਣ। ਤੇ ਜਿਨ੍ਹਾਂ ਕੋਲ ਬਾਣੀ ਆ ਜਾਂਦੀ ਹੈ, ਅੰਮ੍ਰਿਤ ਵੇਲਾ ਆ ਜਾਂਦਾ ਹੈ, ਸਤ ਸੰਗਤ ਜੀ, ਫਿਰ ਸ਼ਹੀਦ ਸਿੰਘਾਂ ਦੀ ਖੁਸ਼ੀ ਵੀ ਉਹ ਪ੍ਰਾਪਤ ਕਰਦੇ ਨੇ। ਸ਼ਹੀਦ ਸਿੰਘ ਵੀ ਉਹਨਾਂ ਦੇ ਬੜੇ ਪ੍ਰਸੰਨ ਹੁੰਦੇ ਨੇ। ਸਤ ਸੰਗਤ ਜੀ, ਬਾਬਾ ਦੀਪ ਸਿੰਘ ਜੀ ਵਰਗੇ ਮਹਾਨ ਅਮਰ ਸ਼ਹੀਦ, ਜਿਨ੍ਹਾਂ ਨੇ ਗੁਰੂ ਘਰ ਦੇ ਨਾਲ ਪ੍ਰੇਮ ਕੀਤਾ, ਦਸ਼ਮੇਸ਼ ਪਿਤਾ ਦੇ ਨਾਲ ਪ੍ਰੇਮ ਕੀਤਾ। ਅਸੀਂ ਸਾਖੀਆਂ ਸੁਣਦੇ ਹਾਂ, ਬੜਾ ਚਾਅ ਚੜ੍ਹਦਾ ਆ ਬਾਬਾ ਦੀਪ ਸਿੰਘ ਜੀ ਦੀਆਂ ਹੱਡ ਬੀਤੀਆਂ ਸੁਣ ਕੇ ਕਿ ਕਿਵੇਂ ਉਹਨਾਂ ਦੇ ਦਰ ਤੇ ਜਾ ਕੇ ਸੰਗਤਾਂ ਜਿਹੜੀਆਂ ਨੇ ਆਪਣੀਆਂ ਝੋਲੀਆਂ ਭਰਵਾ ਰਹੀਆਂ ਨੇ, ਸਾਰਿਆਂ ਦੀਆਂ ਝੋਲੀਆਂ ਭਰ ਰਹੀਆਂ ਨੇ। ਕੋਈ ਰੋਗ ਕਟਾ ਕੇ ਜਾ ਰਿਹਾ, ਕੋਈ ਦੁੱਖ ਕਟਾ ਕੇ, ਕੋਈ ਆਪਣੀ ਹੋਰ ਇੱਛਾ ਪੂਰੀ ਕਰਵਾ ਕੇ ਜਾ ਰਿਹਾ ਹੈ। ਕਿਵੇਂ ਬਾਬਾ ਦੀਪ ਸਿੰਘ ਜੀ ਝੋਲੀਆਂ ਭਰ ਭਰ ਕੇ ਤੋਰਦੇ ਨੇ। ਸਾਧ ਸੰਗਤ ਜੀ, ਅਸੀਂ ਵਡਿਆਈਆਂ ਕਰਦੇ ਹਾਂ ਸ਼ਹੀਦ ਸਿੰਘਾਂ ਦੀਆਂ, ਤੇ ਸਾਧ ਸੰਗਤ ਤੇ ਸ਼ਹੀਦ ਸਿੰਘ ਨੇ ਇਹ ਵਡਿਆਈ ਕਿੱਥੋਂ ਲਈ, ਉਹਨਾਂ 'ਚ ਇਹ ਮਹਾਨਤਾ ਕਿਵੇਂ ਆਈ ਹੈ? ਤੇ ਉਹ ਵੀ ਗੁਰੂ ਕੇ ਸਿੱਖ ਹੀ ਨੇ। ਸ਼ਹੀਦ ਸਿੰਘ ਨੇ, ਉਹਨਾਂ ਨੇ ਗੁਰੂ ਕੋਲੋਂ ਬਖਸ਼ਿਸ਼ਾਂ ਲਈਆਂ ਨੇ। ਕਿ ਕਿਹੜਾ ਇਹੋ ਜਿਹਾ ਕਾਰਜ ਸ਼ਹੀਦ ਸਿੰਘਾਂ ਨੇ ਕੀਤਾ, ਯਾਨੀ ਕਿ ਬਾਬਾ ਦੀਪ ਸਿੰਘ ਜੀ ਨੇ ਕਿਹੜਾ ਇਹੋ ਜਿਹਾ ਕਾਰਜ ਕੀਤਾ ਸੀ ਜਿਸ ਕਰਕੇ ਗੁਰੂ ਸਾਹਿਬਾਂ ਨੇ ਇੰਨੀਆਂ ਬਖਸ਼ਿਸ਼ਾਂ ਦੇ ਮਾਲਕ ਬਾਬਾ ਦੀਪ ਸਿੰਘ ਜੀ ਨੂੰ ਬਣਾ ਦਿੱਤਾ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦਾ ਜੇ ਅਸੀਂ ਜੀਵਨ ਪੜ੍ਹਦੇ ਹਾਂ, ਬਹੁਤ ਲੰਮੇਰਾ ਜੀਵਨ ਹੈ, ਬੜਾ ਗੁਣਾਂ ਨਾਲ ਭਰਿਆ ਹੋਇਆ ਜੀਵਨ ਹੈ। ਸਾਧ ਸੰਗਤ ਜੀ, ਗੁਣਾਂ ਦੇ ਖਜ਼ਾਨੇ ਸੀ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਨੇ ਬਾਣੀ ਪੜ੍ਹੀ, ਜਦੋਂ ਆਏ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ, ਜਦੋਂ ਸੀਸ ਇੱਕ ਜਗ੍ਹਾ ਰੱਖਤਾ, ਗੁਰੂ ਘਰ ਰੱਖ ਦਿੱਤਾ, ਦਸ਼ਮੇਸ਼ ਪਿਤਾ ਦਾ ਜਦੋਂ ਦਾ ਲੜ ਫੜ ਲਿਆ, ਸਾਧ ਸੰਗਤ ਜੀ, ਫਿਰ ਲੜ ਕਿਸੇ ਹੋਰ ਵੱਲ ਨਹੀਂ ਤੱਕਿਆ, ਕਿਸੇ ਹੋਰ ਦਾ ਲੜ ਨਹੀਂ ਫੜਿਆ। ਇੱਕ ਵਾਰੀ ਮੱਥਾ ਟੇਕਤਾ ਤੇ ਸਿਰ ਉੱਥੇ ਹੀ ਦੇ ਦਿੱਤਾ। ਫਿਰ ਆਪਣਾ ਸੀਸ ਜਿੰਨਾ ਚਿਰ ਧੜ ਤੋਂ ਅਲੱਗ ਨਹੀਂ ਹੋਇਆ, ਸਾਧ ਸੰਗਤ ਜੀ, ਧੜ ਤੋਂ ਅਲੱਗ ਹੋ ਕੇ ਵੀ ਜਿਹੜਾ ਦਰ ਸੀ ਉਹ ਗੁਰੂ ਕਾ ਦਰ ਸੀ, ਗੁਰੂ ਨਾਨਕ ਦਾ ਘਰ ਸੀ। ਐਸਾ ਪ੍ਰੇਮ ਹੋਣਾ ਚਾਹੀਦਾ ਹੈ, ਸਾਡੇ ਵਰਗਾ ਨਹੀਂ। ਮਾੜਾ ਜਿਹਾ ਦੁੱਖ ਆ ਗਿਆ, ਅਸੀਂ ਮੂੰਹ ਚੁੱਕ ਕੇ ਕਿਸੇ ਵੀ ਪਾਸੇ ਨੂੰ ਤੁਰ ਪੈਂਦੇ ਹਾਂ।
ਦੁੱਖ ਆ ਗਿਆ, ਅਸੀਂ ਹੋਰ ਪਾਸਿਆਂ ਨੂੰ ਲੱਭਦੇ ਫਿਰਦੇ ਹਾਂ, ਕੋਈ ਬਾਬਾ ਮਿਲ ਜਾਵੇ ਸਤ ਜਲਦੀ ਮੇਰਾ ਕਾਰਜ ਕਰ ਦੇਵੇ। ਤੇ ਸਾਧ ਸੰਗਤ ਜੀ, ਹਮੇਸ਼ਾ ਅਰਦਾਸ ਬੇਨਤੀ ਗੁਰੂ ਸਾਹਿਬ ਦੇ ਚਰਨਾਂ ਦੇ ਅੰਦਰ ਕਰਦੇ ਰਹਿਣਾ ਚਾਹੀਦਾ ਹੈ। ਸ਼ਹੀਦ ਸਿੰਘਾਂ ਦੇ ਅੱਗੇ ਕਰਦੀ ਰਹਿਣੀ ਚਾਹੀਦੀ ਹੈ ਅਰਦਾਸ ਕਿ ਸ਼ਹੀਦ ਸਿੰਘੋ, ਆਪਣੀ ਮਿਹਰ ਸਾਡੇ ਤੇ ਬਣਾਈ ਰੱਖਿਓ, ਸਾਨੂੰ ਆਪਣੇ ਦਰ ਘਰ ਦਾ ਪ੍ਰੇਮ ਬਖਸ਼ਿਓ, ਅਸੀਂ ਬਾਣੀ ਪੜ੍ਹ ਸਕੀਏ, ਹਮੇਸ਼ਾ ਅੰਗ ਸੰਗ ਰਹੋ। ਤੇ ਸਾਧ ਸੰਗਤ ਜੀ, ਸ਼ਹੀਦ ਸਿੰਘ ਫਿਰ ਅੰਗ ਸੰਗ ਸਹਾਈ ਵੀ ਹੁੰਦੇ ਨੇ, ਕਦੀ ਇਕੱਲਿਆਂ ਨਹੀਂ ਛੱਡਦੇ। ਬੜੇ ਸਮੇਂ ਲਾਈਫ ਦੇ ਵਿੱਚ ਐਸੇ ਬਣ ਜਾਂਦੇ ਨੇ, ਕੋਈ ਨਾ ਕੋਈ ਦੁੱਖ ਆ ਕੇ ਟੱਕਰ ਜਾਂਦਾ ਹੈ, ਕੋਈ ਨਾ ਕੋਈ ਮਾੜਾ ਸਮਾਂ ਆ ਜਾਂਦਾ ਹੈ, ਪਰ ਸ਼ਹੀਦ ਸਿੰਘ ਜਦੋਂ ਸਾਡੇ ਵੱਲ ਹੋਣ, ਫਿਰ ਇਹ ਔਖੇ ਸਮੇਂ ਜਿਹੜੇ ਨੇ ਕੁਝ ਸਕਿੰਟਾਂ 'ਚ ਲੰਘ ਜਾਂਦੇ ਨੇ, ਕੁਝ ਘੜੀਆਂ 'ਚ ਲੰਘ ਜਾਂਦੇ ਨੇ, ਜੇ ਸ਼ਹੀਦ ਸਿੰਘਾਂ ਦੀ ਸਾਡੇ ਵੱਲ ਖੁਸ਼ੀ ਹੋਵੇ। ਤੇ ਸਾਧ ਸੰਗਤ ਜੀ, ਅਸੀਂ ਹਮੇਸ਼ਾ ਸ਼ਹੀਦਾਂ ਦੇ ਅੱਗੇ, ਬਾਬਾ ਦੀਪ ਸਿੰਘ ਜੀ ਦੇ ਅੱਗੇ, ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦੇ ਰਹਿਣਾ ਹੈ ਕਿ ਗੁਰੂ ਸਾਹਿਬ ਜੀ, ਬਾਬਾ ਜੀ, ਆਪਣੀ ਮਿਹਰ ਬਣਾਈ ਰੱਖਿਓ। ਅਸੀਂ ਬੜੇ ਪਾਪੀ ਲੋਕ ਹਾਂ, ਪਾਪੀ ਜੀਵ ਹਾਂ, ਸਾਡੇ ਕੋਈ ਐਸੇ ਕਰਮ ਨਹੀਂ ਵੀ ਅਸੀਂ ਤੇਰੇ ਕੋਲ ਕੁਛ ਮੰਗ ਸਕੀਏ, ਪਰ ਫਿਰ ਵੀ ਸੱਚੇ ਪਾਤਸ਼ਾਹ ਜੀ, ਉਹ ਕੋਈ ਇੱਕ ਮੰਗਤਾ ਸਮਝ ਕੇ ਸਾਡੇ ਖੈਰ ਪਾ ਦਿਓ ਸਾਡੀ ਝੋਲੀ ਦੇ ਵਿੱਚ, ਕਿ ਸਾਨੂੰ ਆਪਣੇ ਦਰ ਘਰ ਦਾ ਪ੍ਰੇਮ ਬਖਸ਼ੋ। ਤੇ ਜਦੋਂ ਪ੍ਰੇਮ ਮਿਲ ਗਿਆ ਸਾਧ ਸੰਗਤ ਜੀ, ਸਭ ਵਸਤਾਂ ਜਿਹੜੀਆਂ ਨੇ ਫਿਰ ਉਹਦੇ ਵਿੱਚ ਆ ਜਾਂਦੀਆਂ ਨੇ। ਤੇ ਸਾਧ ਸੰਗਤ ਜੀ, ਹਮੇਸ਼ਾ ਸ਼ਹੀਦ ਸਿੰਘਾਂ ਦਾ ਨਾਮ ਜਪਣਾ ਚਾਹੀਦਾ ਆ, ਉਹਨਾਂ ਦਾ ਨਾਮ ਧਿਆਉਣਾ ਚਾਹੀਦਾ ਆ, ਉਹਨਾਂ ਦੇ ਨਾਮ ਦੇ ਵਿੱਚ ਹੀ ਬਖਸ਼ਿਸ਼ਾਂ ਨੇ। ਸਾਧ ਸੰਗਤ ਸਾਧ ਸੰਗਤ ਜੀ, ਅਸੀਂ ਦੇਖਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ, ਤੁਸੀਂ ਵੀ ਸੁਣਿਆ ਹੋਵੇਗਾ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਸਭ ਦੀਆਂ ਝੋਲੀਆਂ ਭਰਦੇ ਨੇ, ਕਿਸੇ ਨੂੰ ਵੀ ਖਾਲੀ ਹੱਥ ਨਹੀਂ ਮੋੜਦੇ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਸ਼ਹੀਦ ਸਿੰਘ ਅੱਜ ਵੀ ਆਪਣੇ ਪਿਆਰਿਆਂ ਦਾ ਭਲਾ ਕਰ ਰਹੇ ਨੇ। ਜੇ ਕੋਈ ਸ਼ਹੀਦ ਸਿੰਘਾਂ ਨੂੰ ਯਾਦ ਕਰਦਾ ਆ, ਪ੍ਰੇਮ ਦੇ ਨਾਲ ਪੁਕਾਰ ਕਰਦਾ ਏ, ਤੇ ਸ਼ਹੀਦ ਸਿੰਘ ਉਹਦੀ ਝੋਲੀ ਫਿਰ ਖੁਸ਼ੀਆਂ ਦੇ ਨਾਲ ਭਰਦੇ ਨੇ। ਤੇ ਸਾਧ ਸੰਗਤ ਜੀ, ਅੱਜ ਜਿਹੜੀ ਅਸੀਂ ਹੱਡ ਬੀਤੀ ਸਾਂਝੀ ਕਰਨ ਲੱਗੇ ਹਾਂ ਸਾਧ ਸੰਗਤ, ਕਿਵੇਂ ਸ਼ਹੀਦ ਸਿੰਘ ਜਿਹੜੇ ਨੇ, ਇੱਕ ਬੱਚਾ ਜੋ ਸਕੂਲ ਦੇ ਵਿੱਚ ਪੜ੍ਹਦਾ ਏ, ਉਹ ਬੱਚੇ ਦਾ ਨਾਮ ਜਗਪਾਲ ਸਿੰਘ ਹੈ ਤੇ ਬੱਚੇ ਦੀ ਉਮਰ ਅਠਾਰਾਂ ਉੱਨੀ ਸਾਲ ਦੀ ਹੋਏਗੀ ਹੁਣ। ਉਹ ਬੱਚਾ ਦੱਸਦਾ ਹੈ ਕਿ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਜਦੋਂ ਮੈਂ ਪਲੱਸ ਵਨ ਦੇ ਵਿੱਚ ਪੜ੍ਹਦਾ ਸੀ ਕਿ ਇੱਕ ਬੜੀ ਅਨੋਖੀ ਜਿਹੀ ਘਟਨਾ ਮੇਰੇ ਨਾਲ ਹੋਈ। ਉਹ ਵੀਰ, ਉਹ ਬੱਚਾ ਜਿਹੜਾ ਹੈ, ਉਹ ਵੀਰ ਦੱਸਦਾ ਏ ਕਿ ਮੈਂ ਸਕੂਲ ਦੇ ਵਿੱਚ ਪੜ੍ਹਦਾ ਸੀ, ਜਿਹੜਾ ਮੇਰਾ ਸਕੂਲ ਸੀ ਉਹਦੇ ਵਿੱਚ ਜਿਹੜੇ ਅਧਿਆਪਕ ਨੇ ਉਹ ਅਧਿਆਪਕ ਬਾਹਰ ਦੀ ਸਟੇਟ ਦੇ ਨੇ। ਕਹਿੰਦਾ ਕਿ ਕਨਵੈਂਟ ਸਕੂਲ ਹੈ, ਕੋਈ ਕੇਰਲਾ ਦਾ ਟੀਚਰ ਹੈ, ਕੋਈ ਕਹਿੰਦਾ ਕੋਈ ਸਿੱਖ ਟੀਚਰ ਨਹੀਂ ਸਾਨੂੰ ਪੜ੍ਹਾਉਂਦਾ, ਜਿਹੜੇ ਟੀਚਰ ਨੇ ਉਹ ਸਾਰੇ ਬਾਹਰ ਦੀਆਂ ਸਟੇਟਾਂ ਦੇ ਨੇ ਤੇ ਰਿਲੀਜਨ ਵੀ ਉਹਨਾਂ ਦਾ ਕੋਈ ਦੂਜਾ ਏ। ਕਹਿੰਦਾ ਕਿ ਤੇ ਉਹ ਵੀਰ ਦੱਸਦਾ, ਕਹਿੰਦਾ ਕਿ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੁੰਦਾ ਜੋ ਕਿ ਛੱਬੀ ਜਨਵਰੀ ਨੂੰ ਹੁੰਦਾ ਆ। ਕਹਿੰਦਾ ਉੱਦਾਂ ਤੇ ਸਰਕਾਰੀ ਛੁੱਟੀ ਹੁੰਦੀ ਆ, ਪਰ ਉਸ ਦਿਨ ਸਾਡੇ ਸਕੂਲ ਦੇ ਵਿੱਚ ਕੋਈ ਫੰਕਸ਼ਨ ਰੱਖ ਲੈਂਦੇ ਨੇ ਵੀ ਅਸੀਂ ਛੱਬੀ ਜਨਵਰੀ ਮਨਾਉਣੀ ਆ। ਪਰ ਕਹਿੰਦਾ ਕਿ ਮੈਂ ਚਾਹੁੰਦਾ ਸੀ, ਮੇਰਾ ਮਨ ਸੀ ਤੇ ਮੇਰਾ ਚਾਅ ਸੀ ਮਨ ਦੇ ਅੰਦਰ ਕਿ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਹੈ ਨਾ ਬਾਪੂ ਜੀ ਦਾ, ਉਹ ਅਸੀਂ ਲੰਗਰ ਲਗਾਉਣਾ ਹੈ ਤੇ ਮੈਂ ਸੇਵਾ ਕਰਨੀ ਆ ਉੱਥੇ। ਕਹਿੰਦਾ ਕਿ ਮੈਂ ਮੈਨੂੰ ਕਹਿੰਦੇ ਵੀ ਤੁਸੀਂ ਆਉਣਾ ਆ। ਮੈਂ ਪਹਿਲਾਂ ਛੁੱਟੀ ਦੀ ਐਪਲੀਕੇਸ਼ਨ ਦਿੱਤੀ, ਐਪਲੀਕੇਸ਼ਨ ਦੇ ਕੇ ਮੈਂ ਛੁੱਟੀ ਕਰ ਲਈ ਤੇ ਮੈਂ ਸੇਵਾ ਕਰਨੀ ਸੀ, ਮੈਨੂੰ ਚਾਅ ਸੀ ਮਨ ਦੇ ਅੰਦਰ। ਤੇ ਕਹਿੰਦਾ ਕਿ ਕੀ ਹੁੰਦਾ ਆ, ਜਦੋਂ ਮੈਂ ਅਗਲੇ ਦਿਨ ਸਕੂਲ ਜਾਂਦਾ ਹੈ ਤੇ ਕਹਿੰਦਾ ਕਿ ਮੈਨੂੰ ਪਨਿਸ਼ ਕੀਤਾ ਜਾਂਦਾ ਹੈ, ਮੇਰੇ ਕੋਲ ਫਾਈਨ ਲਿਆ ਜਾਂਦਾ ਆ, ਚਲੋ ਮੈਂ ਫਾਈਨ ਵੀ ਦੇ ਦਿੰਦਾ ਹੈ। ਕਹਿੰਦਾ ਕਿ ਮੈਨੂੰ ਬੜਾ ਮਾੜਾ ਚੰਗਾ ਬੋਲਿਆ ਜਾਂਦਾ ਹੈ ਟੀਚਰਸ ਵੱਲੋਂ। ਤੇ ਜਦੋਂ ਮੈਂ ਦੱਸਦਾ ਆ ਕਿ ਮੈਂ ਛੁੱਟੀ ਤਾਂ ਕੀਤੀ ਕਿਉਂਕਿ ਉਸ ਦਿਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੁੰਦਾ ਹੈ। ਤੇ ਕਹਿੰਦਾ ਕਿ ਜਦੋਂ ਮੈਂ ਇਹ ਦੱਸਦਾ ਉਹਨਾਂ ਨੂੰ ਕਿ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੁੰਦਾ ਹੈ, ਤੇ ਕਹਿੰਦੇ ਕਿ ਉਹ ਪੁੱਛਦੇ ਨੇ ਕੌਣ ਹੈ ਬਾਬਾ ਦੀਪ ਸਿੰਘ? ਕਹਿੰਦਾ ਕਿ ਮੈਂ ਦੱਸਦਾ ਆ ਵੀ ਉਹ ਸਾਡੇ ਸ਼ਹੀਦ ਸਿੰਘ ਹੋਏ ਨੇ, ਜਿਨ੍ਹਾਂ ਨੇ ਧੜ ਜਿਹੜਾ ਸੀ ਉਹਨਾਂ ਦਾ ਸੀਸ ਸੀ ਧੜ ਤੋਂ ਜੁਦਾ ਹੋ ਗਿਆ ਤੇ ਉਹ ਲੜਦੇ ਰਹੇ ਜੰਗ ਦੇ ਵਿੱਚ। ਕਹਿੰਦੇ ਕਿ ਐਸੇ ਕੈਸੇ ਹੋ ਸਕਦਾ ਹੈ? ਕਹਿੰਦਾ ਇੱਦਾਂ ਬੋਲਦੇ ਅੱਗੋਂ ਵੀ ਇੱਦਾਂ ਕਿੱਦਾਂ ਹੋ ਸਕਦਾ ਹੈ? ਕਹਿੰਦਾ ਕਿ ਬੜਾ ਰੂਡਲੀ ਬੋਲਿਆ ਕਿ ਕੌਣ ਹੈ ਬਾਬਾ ਦੀਪ ਸਿੰਘ? ਕਹਿੰਦਾ ਕਿ ਮੈਂ ਫਿਰ ਬੜਾ ਉਹਨਾਂ ਨੂੰ ਸਮਝਾਇਆ ਕਿ ਥੋੜ੍ਹਾ ਪਿਆਰ ਨਾਲ ਬੋਲੋ, ਸਾਡੇ ਸ਼ਹੀਦ ਸਿੰਘ ਨੇ, ਵੀ ਰਿਸਪੈਕਟ ਕਰਨੀ ਚਾਹੀਦੀ ਹੈ ਤੁਹਾਨੂੰ। ਪਰ ਕਹਿੰਦਾ ਕਿ ਉਹ ਬੜਾ ਅਨਾਪ ਸ਼ਨਾਪ ਬੋਲੇ ਬਾਬਾ ਦੀਪ ਸਿੰਘ ਨੂੰ, ਬੜਾ ਉਲਟਾ ਸਿੱਧਾ ਬੋਲੇ ਤੇ ਮੈਨੂੰ ਪਨਿਸ਼ਮੈਂਟ ਕੀਤੀ, ਮੈਨੂੰ ਕਲਾਸ ਤੋਂ ਬਾਹਰ ਖੜ੍ਹਾ ਕਰਕੇ ਰੱਖਿਆ ਉਹਨਾਂ ਨੇ ਸਾਰਾ ਦਿਨ। ਕਹਿੰਦਾ ਕਿ ਮੈਂ ਘਰ ਆ ਕੇ ਆਪਣੇ ਪੇਰੈਂਟਸ ਨੂੰ ਵੀ ਇਹ ਗੱਲ ਸ਼ੇਅਰ ਕੀਤੀ ਤੇ ਮੈਂ ਬੜਾ ਮਹਿਸੂਸ ਕੀਤਾ। ਕਹਿੰਦਾ ਬੜਾ ਰੋਇਆ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਵੀ, ਆਪਣੇ ਘਰਦਿਆਂ ਦੇ ਅੱਗੇ ਵੀ ਕਿ ਬਾਬਾ ਦੀਪ ਸਿੰਘ ਜੀ ਆਹ ਕੀ ਚੀਜ਼ ਹੋ ਰਹੀ ਹੈ, ਕਿ ਇਹ ਚੀਜ਼ ਮੈਂ ਸਕੂਲ ਪੜ੍ਹਨ ਵਾਸਤੇ ਜਾਂਦਾ ਆ ਤੇ ਮੈਂ ਇਹ ਚੀਜ਼ਾਂ ਸੁਣ ਕੇ ਆਇਆ, ਮੇਰੇ ਮਨ ਦੇ ਉੱਪਰ ਬੜਾ ਕਹਿੰਦਾ ਬੋਝ ਬਹਿ ਗਿਆ ਵੀ ਇਹ ਕਿਉਂ ਹੋਇਆ ਮੇਰੇ ਨਾਲ ਇੱਦਾਂ। ਕਹਿੰਦਾ ਕਿ ਮੈਂ ਰੋਇਆ ਬੜਾ, ਕਰ ਕਲਪਿਆ ਘਰ ਆ ਕੇ ਤੇ ਇੱਕ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਜੀ ਸਭ ਨੂੰ ਸੋਝੀ ਬਖਸ਼ੋ। ਕਿ ਉਹ ਪੁੱਛਦੇ ਸੀ ਕੌਣ ਹੈ ਬਾਬਾ ਦੀਪ ਸਿੰਘ, ਬਾਬਾ ਦੀਪ ਸਿੰਘ ਜੀ ਤੁਸੀਂ ਉਹਨੂੰ ਦਿਖਾ ਦਿਓ ਵੀ ਬਾਬਾ ਦੀਪ ਸਿੰਘ ਜੀ ਕੌਣ ਨੇ, ਸ਼ਹੀਦ ਸਿੰਘ ਕੌਣ ਨੇ। ਉਹ ਕਹਿੰਦੇ ਨੇ ਕੀ ਕਰ ਲੈਣਗੇ ਸ਼ਹੀਦ ਸਿੰਘ, ਕੌਣ ਨੇ ਸ਼ਹੀਦ ਸਿੰਘ? ਤੇ ਕਹਿੰਦਾ ਕਿ ਜਦੋਂ ਇੱਦਾਂ ਚੀਜ਼ਾਂ ਕਹੀਆਂ ਉਹਨਾਂ ਨੇ ਤੇ ਮੇਰੇ ਮਨ 'ਚ ਸਾਰਾ ਰਾਤ ਕਹਿੰਦਾ ਕਿ ਇਹ ਚੀਜ਼ਾਂ ਚੱਲਦੀਆਂ ਰਹੀਆਂ। ਤੇ ਕਹਿੰਦਾ ਮਨ ਬੜਾ ਉਦਾਸ, ਕਹਿੰਦਾ ਦੋ ਤਿੰਨ ਦਿਨ ਮਨ ਲਗਾਤਾਰ ਇੰਨਾ ਕੁ ਉਦਾਸ ਕਿ ਮੈਂ ਹੱਸਣਾ ਭੁੱਲ ਗਿਆ, ਖਾਣਾ ਪੀਣਾ ਭੁੱਲ ਗਿਆ, ਮਨ 'ਚ ਇੱਕੋ ਚੀਜ਼ ਚੱਲੀ ਜਾਵੇ ਵੀ ਇੱਦਾਂ ਕਿਉਂ ਹੋਇਆ, ਬਾਬਾ ਦੀਪ ਸਿੰਘ ਨੂੰ ਇੱਦਾਂ ਕਿਉਂ ਬੋਲਿਆ ਉਹਨਾਂ ਨੇ। ਸਾਧ ਸੰਗਤ ਜੀ, ਜਿਹੜੇ ਪ੍ਰੇਮ ਵਾਲੇ ਹੁੰਦੇ ਨੇ, ਜਦੋਂ ਉਹਨਾਂ ਦੇ ਪਿਆਰੇ ਨੂੰ ਕੋਈ ਗੱਲ ਕਰ ਦਵੇ ਜਾਂ ਉਂਗਲ ਚੁੱਕ ਦਵੇ ਜਾਂ ਕੋਈ ਇੱਦਾਂ ਦੀ ਗੱਲ ਕਰੇ, ਕੋਈ ਨਿੰਦਿਆ ਕਰ ਦਵੇ, ਤੇ ਸਾਧ ਸੰਗਤ ਜੀ ਨਹੀਂ ਸਹਿਣ ਹੁੰਦੀ। ਤੇ ਉਹ ਇੱਦਾਂ ਹੀ ਉਹ ਜਿਹੜਾ ਬੱਚਾ, ਉਹ ਵੀਰ ਹੈ, ਉਹ ਉਦਾਸ ਮਨ ਬੈਠਾ ਸੋਚੀ ਜਾਂਦਾ ਹੈ। ਘਰ ਦੇ ਸਮਝਾਉਂਦੇ ਨੇ ਵੀ ਪੁੱਤ ਕੋਈ ਨਹੀਂ ਅਸੀਂ ਗੱਲ ਕਰਾਂਗੇ, ਪਰ ਨਹੀਂ, ਮਨ ਵਿੱਚ ਆਂਦਾ ਕਿ ਮੇਰੇ ਵਿਚਾਰ ਚੱਲੀ ਜਾਂਦੇ ਨੇ ਵੀ ਇੱਦਾਂ ਕਿਉਂ ਹੋਇਆ। ਫਿਰ ਉਹ ਵੀਰ ਦੱਸਦਾ ਕਿ ਅਗਲੇ ਚਾਰ ਪੰਜ ਦਿਨ ਬਾਅਦ ਮੈਂ ਸਕੂਲ ਜਾਂਦਾ ਜਦੋਂ, ਤੇ ਮੈਨੂੰ ਪਤਾ ਲੱਗਦਾ ਵੀ ਉਹ ਟੀਚਰ ਸਕੂਲ ਨਹੀਂ ਆਇਆ। ਤੇ ਦੋ ਤਿੰਨ ਦਿਨ ਤੋਂ ਨਹੀਂ ਆ ਰਿਹਾ, ਦੋ ਤਿੰਨ ਦਿਨ ਤੋਂ ਮੈਂ ਨਹੀਂ ਸੀ ਗਿਆ ਸਕੂਲ, ਤੇ ਦੋ ਤਿੰਨ ਦਿਨ ਤੋਂ ਨਹੀਂ ਆਇਆ। ਕਹਿੰਦਾ ਕਿ ਨਾ ਮੈਨੂੰ ਕਿਸੇ ਨੇ ਪੁੱਛਿਆ ਵੀ ਕਿਉਂ ਨਹੀਂ ਆਇਆ ਸਕੂਲ, ਛੁੱਟੀ ਕਿਉਂ ਕੀਤੀ, ਕਿਉਂਕਿ ਉਹ ਟੀਚਰ ਹੀ ਨਹੀਂ ਸੀ ਆਇਆ ਜੋ ਸਾਡਾ ਇੰਚਾਰਜ ਸੀ। ਕਹਿੰਦਾ ਕਿ ਉਹ ਕੇਰਲਾ ਵਾਲੀ ਸਾਈਡ ਦਾ ਸੀ, ਕ੍ਰਿਸਚੀਅਨ ਕਮਿਊਨਿਟੀ ਨਾਲ ਬਿਲੋਂਗ ਕਰਦਾ ਸੀ ਸ਼ਾਇਦ ਉਹ। ਕਹਿੰਦਾ ਕਿ ਨਹੀਂ ਆਇਆ, ਤੇ ਮੈਂ ਪੁੱਛਿਆ ਵੀ ਕਿਉਂ ਨਹੀਂ ਆਇਆ? ਕਹਿੰਦੇ ਕਿ ਠੀਕ ਨਹੀਂ ਆ। ਕਹਿੰਦੇ ਕਿ ਚਲੋ, ਮੈਂ ਕਿਹਾ ਵੀ ਚਲੋ ਬਿਮਾਰ ਹੋ ਗਏ ਹੋਣੇ ਤਾਂ ਨਹੀਂ ਆਏ ਹੋਣੇ। ਕਹਿੰਦਾ ਕਿ ਇੱਦਾਂ ਹੀ ਉਹ ਦਸ ਪੰਦਰਾਂ ਦਿਨ ਬਾਅਦ ਮੈਨੂੰ ਪਤਾ ਲੱਗਦਾ ਜਾ ਕੇ ਵੀ ਉਹ ਟੀਚਰ ਹੈ, ਉਹ ਕਾਫੀ ਬਿਮਾਰ ਹੈ, ਤੇ ਕਾਫੀ ਬਿਮਾਰ ਹੈ ਵੀ ਉਹਨੇ ਸਕੂਲ ਲੀਵ ਕਰਤਾ, ਸਕੂਲ ਹੁਣ ਨਹੀਂ ਆਉਣਾ, ਵੀ ਉਹਨੇ ਵਾਪਸ ਚੱਲਿਆ ਆ। ਉਹ ਜਿਹੜਾ ਸਾਡਾ ਟੀਚਰ ਹੈ ਉਹ ਵਾਪਸ ਆਪਣੀ ਸਟੇਟ ਦੇ ਵਿੱਚ ਚੱਲਿਆ, ਕਿਉਂਕਿ ਉਹ ਜ਼ਿਆਦਾ ਬਿਮਾਰ ਹੈ ਤੇ ਇੱਥੇ ਉਹ ਇਕੱਲਿਆ ਆ, ਤੇ ਉਹ ਆਪਣੇ ਪਰਿਵਾਰ ਕੋਲ ਵਾਪਸ ਚੱਲਿਆ, ਤੇ ਸਾਡਾ ਇੰਚਾਰਜ ਚੇਂਜ ਹੋ ਗਿਆ ਕੋਈ। ਤੇ ਕਹਿੰਦੇ ਕਿ ਇੱਦਾਂ ਜਦੋਂ ਹੋਇਆ ਤੇ ਮੈਂ ਘਰ ਵਾਪਸ ਜਾ ਕੇ ਦੱਸਦਾ ਵੀ ਇੱਦਾਂ ਸਾਡਾ ਇੰਚਾਰਜ ਜਿਹੜਾ ਸੀ ਉਹ ਚੇਂਜ ਹੋ ਗਿਆ, ਉਹ ਕੋ ਬਦਲ ਗਿਆ ਹੈ, ਕੋਈ ਹੋਰ ਆ ਗਿਆ ਇੰਚਾਰਜ ਹੁਣ ਸਾਡਾ। ਕਹਿੰਦੇ ਕਿ ਜਦੋਂ ਮੈਂ ਘਰ ਜਾ ਕੇ ਚੀਜ਼ ਦੱਸਦਾ ਹਾਂ, ਹਜੇ ਅਸੀਂ ਪ੍ਰਸ਼ਾਦਾ ਪਾਣੀ ਛਕ ਰਹੇ ਹੁੰਦੇ ਹਾਂ ਰਾਤ ਨੂੰ, ਤੇ ਮੈਨੂੰ ਕਾਲ ਆਉਂਦੀ ਆ। ਤੇ ਕਾਲ ਆਉਂਦੀ ਹੈ, ਕਹਿੰਦਾ ਮੇਰੇ ਦੋਸਤ ਦੀ ਕਾਲ ਆਉਂਦੀ ਆ ਕਿ ਇੱਦਾਂ ਮੈਨੂੰ ਨਾ ਆਪਣੇ ਇੰਚਾਰਜ ਜਿਹੜੇ ਸੀ ਪੁਰਾਣੇ, ਉਹਨਾਂ ਦੀ ਕਾਲ ਆਈ ਆ ਤੇ ਉਹ ਤੇਰਾ ਨੰਬਰ ਮੰਗ ਰਹੇ ਸੀ, ਤੇ ਮੈਂ ਨੰਬਰ ਤੇਰਾ ਦੇ ਦਿੱਤਾ, ਪਤਾ ਨਹੀਂ ਕਿਉਂ ਮੰਗਿਆ ਪਰ ਤੇਰਾ ਨੰਬਰ ਮੰਗ ਰਹੇ ਸੀ। ਤੇ ਕਹਿੰਦਾ ਕਿ ਮੈਂ ਵੀ ਹੈਰਾਨ ਕਿ ਮੇਰਾ ਨੰਬਰ ਕਿਉਂ ਮੰਗਿਆ ਉਹਨਾਂ ਨੇ। ਕਹਿੰਦਾ ਕਿ ਚਲੋ, ਮੈਂ ਕਿਹਾ ਵੀ ਚਲੋ ਵੈਸੇ ਮੰਗ ਲਿਆ ਹੋਣਾ। ਤੇ ਕਹਿੰਦਾ ਕਿ ਮੈਂ ਫਿਰ ਪ੍ਰਸ਼ਾਦਾ ਪਾਣੀ ਛਕ ਕੇ ਤੇ ਅਸੀਂ ਸੌਣ ਦੀ ਤਿਆਰੀ ਕਰ ਰਹੇ ਹੁੰਦੇ ਤੇ ਮੈਨੂੰ ਕਾਲ ਆਉਂਦੀ ਆ, ਤੇ ਉਹ ਅੱਗੋਂ ਕਾਲ ਹੁੰਦੀ ਆ ਸਾਡੇ ਇੰਚਾਰਜ ਦੀ, ਤੇ ਉਹ ਕਾਲ 'ਤੇ ਕਹਿੰਦੇ ਨੇ ਕਿ ਮੇ ਵੀ ਮੈਂ ਤੁਹਾਡਾ ਇੰਚਾਰਜ ਬੋਲ ਰਿਹਾ, ਕਿ ਮੇਰੇ ਕੋਲ ਬੜੀ ਗਲਤੀ ਹੋ ਗਈ ਕਿ ਉਸ ਦਿਨ ਮੈਂ ਬੜਾ ਮਾੜਾ ਵਿਵਹਾਰ ਕੀਤਾ, ਬਿਹੇਵੀਅਰ ਕੀਤਾ, ਤੁਹਾਡੇ ਨਾਲ ਗਲਤ ਬੋਲਿਆ ਤੇ ਤੁਹਾਡੇ ਬਾਬਾ ਜੀ ਸੀ ਜੋ ਉਹਨਾਂ ਬਾਰੇ ਵੀ ਗਲਤ ਬੋਲਿਆ, ਤੇ ਮੈਂ ਉਹਦੀ ਮਾਫੀ ਮੰਗਦਾ। ਕਹਿੰਦਾ ਕਿ ਮੈਂ ਬੜਾ ਹੈਰਾਨ ਪਰੇਸ਼ਾਨ ਵੀ ਇਹ ਕੀ ਹੋ ਗਿਆ, ਉੱਦਣ ਤੇ ਇੱਦਾਂ ਬੋਲ ਰਹੇ ਸੀ, ਅੱਜ ਕੀ ਹੋ ਗਿਆ। ਕਹਿੰਦੇ ਕਿ ਮੈਂ ਪੁੱਛਿਆ ਵੀ ਸਰ ਕੀ ਗੱਲ ਹੋਈ, ਤੁਸੀਂ ਦੱਸੋ ਤੇ ਸਹੀ, ਵੀ ਮੈਂ ਤਾਂ ਤੁਹਾਨੂੰ ਕੁਛ ਨਹੀਂ ਕਿਹਾ। ਉਹ ਹਿੰਦੀ 'ਚ ਸਾਡੇ ਜਿਹੜੇ ਸਰ ਨੇ ਉਹ ਹਿੰਦੀ 'ਚ ਬੋਲਦੇ ਨੇ ਕਿ ਜਦੋਂ ਦਾ ਮੈਂ ਤੁਹਾਨੂੰ ਪਨਿਸ਼ਮੈਂਟ ਕੀਤੀ ਉਸ ਦਿਨ ਦੀ, ਜਿਸ ਦਿਨ ਦਾ ਮੈਂ ਬਾਬਾ ਜੀ ਨੂੰ ਮਾੜਾ ਬੋਲਿਆ, ਤੁਹਾਨੂੰ ਮੈਂ ਰੂਡ ਵਿਵਹਾਰ ਕੀਤਾ, ਬੜਾ ਮੈਂ ਗਲਤ ਬੋਲਿਆ, ਤੇ ਉਸ ਦਿਨ ਦਾ ਹੀ ਮੈਂ ਬਿਮਾਰ ਪਿਆ ਹਾਂ ਘਰ ਆ ਕੇ। ਪਤਾ ਨਹੀਂ ਕੀ ਚੀਜ਼ ਹੋਈ ਆ, ਜਦੋਂ ਮੈਂ ਸੌਂਦਾ ਆ ਤੇ ਮੇਰੇ ਕੋਲ ਸੁੱਤਾ ਨਹੀਂ ਜਾਂਦਾ, ਮੈਨੂੰ ਡਰਾਵਨੇ ਸੁਪਨੇ ਆਉਂਦੇ ਆ, ਸੁਪਨੇ ਦੇ ਵਿੱਚ ਜਿਵੇਂ ਮੈਨੂੰ ਕੋਈ ਡਰਾ ਰਿਹਾ ਹੋਵੇ, ਕੋਈ ਧਮਕਾ ਰਿਹਾ ਹੋਵੇ, ਮੈਨੂੰ ਚੈਨ ਨਹੀਂ ਮਿਲ ਰਿਹਾ। ਤੇ ਕਹਿੰਦਾ ਕਿ ਮੈਨੂੰ ਸੁਪਨੇ ਦੇ ਵਿੱਚ ਬਸ ਨੀਲਾ ਨੀਲਾ ਰੰਗ ਹੀ ਦਿਸਦਾ ਆ। ਤੇ ਸਾਧ ਸੰਗਤ ਜੀ, ਉਹ ਸਰ, ਉਹ ਜਿਹੜਾ ਵੀਰ ਹੈ ਉਹ ਦੱਸਦਾ ਹੈ ਕਿ ਮੈਨੂੰ ਪੂਰਾ ਭਰੋਸਾ ਸੀ ਕਿ ਇਹ ਜਿਹੜੀ ਚੀਜ਼ ਹੈ ਸ਼ਹੀਦੀ ਫੌਜਾਂ ਨੇ ਆ ਕੇ ਘੇਰਾ ਪਾਇਆ, ਵੀ ਸ਼ਹੀਦੀ ਫੌਜਾਂ ਨੂੰ ਮਾੜਾ ਬੋਲਦਾ ਸੀ ਕਿਉਂਕਿ ਮੇਰੀ ਸ਼ਰਧਾ ਸੀ, ਮੇਰਾ ਪ੍ਰੇਮ ਸੀ। ਸਾਧ ਸੰਗਤ ਜੀ, ਜੇ ਅਸੀਂ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ, ਮਾੜਾ ਵੀ ਨਹੀਂ ਕਹਿਣਾ ਚਾਹੀਦਾ। ਤੇ ਸ਼ਹੀਦੀ ਫੌਜਾਂ ਦੇ ਫਿਰ ਕੁੱਲ ਬ੍ਰਹਿਮੰਡ ਦੀਆਂ ਜਿਹੜੀਆਂ ਨੇ ਤਾਕਤਾਂ ਦੀਆਂ ਸਿਰਮੌਰ ਤਾਕਤ ਹੈ ਸ਼ਹੀਦ ਸਿੰਘ।
ਬ੍ਰਹਿਮੰਡ ਦੀਆਂ ਜਿੰਨੀਆਂ ਤਾਕਤਾਂ ਨੇ, ਸਾਰੀਆਂ ਤਾਕਤਾਂ ਤੋਂ ਉੱਪਰ ਤਾਕਤ ਹੈ ਜਿਹੜੀ ਉਹ ਸ਼ਹੀਦ ਸਿੰਘਾਂ ਦੀ ਹੈ। ਤੇ ਉਹ ਸ਼ਹੀਦ ਸਿੰਘਾਂ ਨੂੰ ਅਨਾਪ ਸ਼ਨਾਪ ਉਸ ਟੀਚਰ ਨੇ ਬੋਲਿਆ ਤੇ ਸ਼ਹੀਦ ਸਿੰਘਾਂ ਨੇ ਆ ਕੇ ਘੇਰਾ ਪਾਇਆ ਤੇ ਫਿਰ ਉਹ ਉਹ ਹੁਣ ਬੌਂਦਲਿਆ ਫਿਰਦਾ ਏ। ਤੇ ਉਹ ਵੀਰ ਕਹਿੰਦਾ ਕਿ ਜਦੋਂ ਇੱਦਾਂ ਮੇਰੇ ਨਾਲ ਗੱਲ ਕਰਦੇ ਆ ਤੇ ਮੈਂ ਵੀ ਫੀਲ ਕੀਤਾ ਵੀ ਮੈਂ ਵੀ ਫਿਰ ਬਾਬਾ ਦੀਪ ਸਿੰਘ ਜੀ, ਕਹਿੰਦਾ ਮਨ ਵਿੱਚ ਹੀ ਅਰਦਾਸ ਕੀਤੀ, ਬਾਬਾ ਦੀਪ ਸਿੰਘ ਜੀ ਹੁਣ ਗਲਤੀ ਮੰਨ ਲਈ ਹੈ, ਕਿਰਪਾ ਕਰੋ, ਰਹਿਮਤ ਕਰੋ, ਬਖਸ਼ ਲਓ। ਵੀ ਬੱਚੇ ਜਿਹੜੇ ਨੇ ਉਹ ਗਲਤੀਆਂ ਕਰਦੇ ਨੇ ਤੇ ਜਿਹੜੇ ਵੱਡੇ ਨੇ ਉਹਨਾਂ ਦਾ ਫਰਜ਼ ਹੈ ਮਾਫ ਕਰਨਾ ਗਲਤੀਆਂ ਨੂੰ। ਜੇ ਅੱਗੇ ਤੋਂ ਗਲਤੀ ਆਪਣੀ ਦੀ ਮਾਫੀ ਮੰਗ ਕੇ ਜੇ ਗਲਤੀ ਸੁਧਾਰ ਲਈ ਜਾਵੇ ਤੇ ਉਹ ਫਿਰ ਗਲਤੀ ਗਲਤੀ ਰਹਿੰਦੀ ਓ ਨਹੀਂ। ਉਹ ਇੱਕ ਤਰੀਕੇ ਨਾਲ ਮੈਡੀਸਨ ਦਾ ਕੰਮ ਕਰਦੀ ਹੈ ਜੋ ਸੁਧਾਰ ਕਰਦੀ ਹੈ ਇਨਸਾਨ ਦੇ ਵਿੱਚ। ਜੇ ਇਨਸਾਨ ਇੱਕ ਗਲਤੀ ਕਰਕੇ ਦੂਸਰੀ ਗਲਤੀ ਲਈ ਤਿਆਰ ਹੋ ਜਾਵੇ ਤੇ ਉਹਦੀ ਗਲਤੀ ਕਦੀ ਮਾਫ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹ ਅੱਗੇ ਗਲਤੀ ਫਿਰ ਗੁਨਾਹ ਦੇ ਵਿੱਚ ਚੇਂਜ ਹੋ ਜਾਂਦੀ ਹੈ। ਤੇ ਸਾਧ ਸੰਗਤ ਜੀ, ਇਹ ਵੀਰ ਦੱਸਦਾ ਹੈ ਕਿ ਇਹ ਘਟਨਾ ਜਿਹੜੀ ਹੋਈ ਉਸ ਤੋਂ ਬਾਅਦ ਕਹਿੰਦਾ ਸਾਡੇ ਸਕੂਲ ਦੇ ਅੰਦਰ ਫਿਰ ਸਿੱਖ ਟੀਚਰ ਵੀ ਭਰਤੀ ਕੀਤੇ ਜਾਣ ਲੱਗ ਗਏ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇੱਦਾਂ ਨਿਰਾਦਰੀ ਕੀਤੀ ਗਈ ਤੇ ਆਹ ਚੀਜ਼ ਬਣੀ ਆ। ਉਹ ਟੀਚਰ ਨੂੰ ਆਪਣੇ ਘਰ ਜਾਣਾ ਪਿਆ ਵਾਪਸ। ਤੇ ਸਾਧ ਸੰਗਤ ਜੀ, ਇੱਦਾਂ ਸ਼ਹੀਦੀ ਫੌਜਾਂ ਫਿਰ ਆ ਕੇ ਘੇਰਾ ਪਾ ਲੈਂਦੀਆਂ ਨੇ। ਸ਼ਹੀਦੀ ਫੌਜਾਂ ਹਮੇਸ਼ਾ ਆਪਣੇ ਪਿਆਰਿਆਂ ਦੇ ਅੰਗ ਸੰਗ ਰਹਿੰਦੀਆਂ ਨੇ, ਇਹ ਨਹੀਂ ਦੇਖਦੀਆਂ ਬੱਚਾ ਹੈ ਕਿ ਵੱਡਾ ਹੈ, ਕਿਸੇ ਵੀ ਉਮਰ ਦਾ ਵਿਅਕਤੀ ਹੋਵੇ, ਸ਼ਹੀਦ ਫੌਜਾਂ ਜੇ ਕੋਈ ਸ਼ਹੀਦ ਫੌਜਾਂ ਨੂੰ ਪ੍ਰੇਮ ਕਰਦਾ ਹੈ, ਬੱਚਾ, ਬੁੱਢਾ, ਬਜ਼ੁਰਗ, ਔਰਤ, ਬੀਬੀ, ਭੈਣ, ਸਾਰਿਆਂ ਦਾ ਭਲਾ ਕਰਦੇ ਨੇ, ਸਾਰਿਆਂ ਦੇ ਅੰਗ ਸੰਗ ਸਹਾਈ ਹੁੰਦੇ ਨੇ ਤੇ ਨਾਲ ਰਹਿ ਕੇ ਵਿਚਰਦੇ ਨੇ। ਫਿਰ ਉਸ ਜਿਹੜੇ ਟੀਚਰ ਨੂੰ ਫਿਰ ਸਬਕ ਸਿਖਾਇਆ ਤੇ ਉਸ ਵੀਰ ਦਾ ਜਿਹੜਾ ਸੀ, ਜੋ ਵੀਰ ਬਾਬਾ ਦੀਪ ਸਿੰਘ ਜੀ ਨਾਲ ਪ੍ਰੇਮ ਕਰਦਾ ਸੀ, ਤੇ ਸਤਿ ਸੰਗਤ ਜੀ ਉਹਦੇ ਨਾਲ ਹੋ ਕੇ ਵਿਚਰੇ। ਉਹ ਵੀਰ ਨੇ ਅਰਦਾਸ ਵੀ ਨਹੀਂ ਸੀ ਕੀਤੀ ਕਿ ਮੇਰੇ ਨਾਲ ਮੇਰੇ ਟੀਚਰ ਨਾਲ ਇੱਦਾਂ ਕਰੋ, ਪਰ ਬਾਬਾ ਦੀਪ ਸਿੰਘ ਜੀ ਸ਼ਹੀਦ ਫੌਜਾਂ ਫਿਰ ਹਾਜ਼ਰ ਹੋ ਜਾਂਦੀਆਂ ਨੇ, ਕਿਉਂਕਿ ਉਹਨਾਂ ਦੇ ਕਰਕੇ ਜਿਹੜਾ ਵੀਰ ਬੱਚਾ ਸੀ ਉਹ ਉਦਾਸ ਹੋਇਆ, ਡਿਪਰੈਸ਼ਨ 'ਚ ਜਾਣ ਨੂੰ ਤਿਆਰ ਹੋਇਆ ਤੇ ਬਾਬਾ ਦੀਪ ਸਿੰਘ ਨੇ ਸ਼ਹੀਦੀ ਫੌਜਾਂ ਨੇ ਉੱਥੇ ਪ੍ਰਗਟ ਹੋ ਕੇ ਪਹਿਰਾ ਲਾ ਕੇ ਫਿਰ ਉਸ ਟੀਚਰ ਨੂੰ ਮਤਲਬ ਅਹਿਸਾਸ ਕਰਾਇਆ ਉਹਦੀ ਗਲਤੀ ਦਾ ਤੇ ਉਸ ਟੀਚਰ ਨੂੰ ਅਹਿਸਾਸ ਕਰਾਇਆ ਕਿ ਸ਼ਹੀਦ ਫੌਜਾਂ ਕੀ ਹੁੰਦੀਆਂ ਨੇ, ਬਾਬਾ ਦੀਪ ਸਿੰਘ ਜੀ ਕੌਣ ਹੁੰਦੇ ਨੇ। ਤੇ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਆਓ ਗੱਜ ਕੇ ਫਤਿਹ ਗਜਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।